ਸਿਰਫ 850 ਦਾ ਸੂਟ ਹੈ ਜੀ ਇਹ।
ਫੈਂਸੀ ਸੂਟ, ਆਲ ਓਵਰ ਸੂਟ ਆ ਜੀ, ਸਿਰਫ 850 ਰੁਪਏ 'ਚ ਆ ਸਾਰੇ ਡਿਜ਼ਾਈਨ ਜੀ ਇਹ। ਹਰੇਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰ ਮਿਲਣਗੇ ਜੀ।
ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਸੂਟ ਖਰੀਦਣ ਵਾਸਤੇ ਭਰਾਵਾਂ ਦੀ ਹੱਟੀ ਦੇ ਉੱਤੇ ਜੀ, ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ।
ਰੰਗ ਲਾਈਟ ਵੀ ਮਿਲ ਜਾਣਗੇ, ਡਾਰਕ ਮਿਲ ਜਾਣਗੇ ਸਾਰੇ ਇਹਦੇ ਵਿੱਚ, ਕਲਰ ਚਾਰਟ ਸਾਰੇ ਮਿਲ ਜਾਣਗੇ ਜੀ। ਫੈਂਸੀ ਫੈਂਸੀ ਸੂਟ, ਰੇਟ ਸਿਰਫ 850 ਰੁਪਏ 'ਚ ਜੀ।
ਭਰਾਵਾਂ ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਹੈਗੀ ਵਿਆਹ ਸ਼ਾਦੀਆਂ ਦੇ ਸਪੈਸ਼ਲ ਸੀਜ਼ਨ ਦੇ ਵਿੱਚ। ਪੂਰਾ ਫੈਂਸੀ ਕਢਾਈ ਵਾਲਾ ਸੂਟ ਹੈ ਜੀ, ਫੈਂਸੀ ਦੁਪੱਟੇ ਦੇ ਨਾਲ। ਇਹ ਬਾਜ਼ਾਰ 'ਚ ਵਿਕੇ 1600 ਦਾ, ਵਿਕੇ 1700 ਦਾ, ਸਾਡਾ ਰੇਟ ਸਿਰਫ 850 ਰੁਪਏ ਜੀ ਇਹ। 850 ਰੁਪਏ ਦੇ ਵਿੱਚ ਫੈਂਸੀ ਕਢਾਈ ਵਾਲਾ ਸੂਟ, ਫੈਂਸੀ ਦੁਪੱਟਾ ਕਢਾਈ ਵਾਲਾ ਨਾਲ। ਬਿਲਕੁਲ ਨਵੀਂ ਕੁਆਲਿਟੀ, ਨਵੇਂ ਡਿਜ਼ਾਈਨ, ਫੁੱਲ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ 850 ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਕਰੀਨਸ਼ਾਟ ਲਓ ਤੇ ਸਾਵਾਂ ਡਿਜ਼ਾਈਨ, ਛੇਤੀ ਆਓ ਤੇ ਛੇਤੀ ਲੈ ਕੇ ਜਾਓ।
10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। 10,000 ਰੁਪਏ ਦੀ ਸ਼ਾਪਿੰਗ ਕਰੋ ਤੇ ਟਰਾਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ।
ਬਿਲਕੁਲ ਟਰਾਲੀ ਬੈਗ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਫੈਂਸੀ ਸੂਟਾਂ ਦਾ ਰੇਟ ਉਹੀ ਘੱਟ ਕੇ ਮਿਲਣਾ ਹੈਗਾ, ਟਰਾਲੀ ਬੈਗ ਵੱਲੋਂ ਫ੍ਰੀ ਹੈ ਜੀ, ਉਹਦਾ ਕੋਈ ਐਕਸਟਰਾ ਚਾਰਜ ਨਹੀਂ ਹੋਣਾ ਹੈਗਾ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਸੇਲ ਮੇਲਾ ਜੀ, ਫੈਂਸੀ ਸੂਟਾਂ ਦਾ, ਫੈਂਸੀ ਕਢਾਈ ਵਾਲੇ ਸੂਟਾਂ ਦਾ। ਆਹ ਦੇਖੋ ਜੀ, ਡਿਜ਼ਾਈਨਿੰਗ ਦਾ ਇਹਦੇ ਵਿੱਚ ਬਹੁਤ ਆਏ ਹੋਏ ਨੇਗੇ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ। ਸਿਰਫ 850 ਦਾ ਸੂਟ ਹੈ ਜੀ ਇਹ।
ਫੈਂਸੀ ਸੂਟ, ਆਲ ਓਵਰ ਸੂਟ ਆ ਜੀ, ਸਿਰਫ 850 ਰੁਪਏ 'ਚ ਆ ਸਾਰੇ ਡਿਜ਼ਾਈਨ ਜੀ ਇਹ। ਹਰੇਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰ ਮਿਲਣਗੇ ਜੀ।
ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਸਾਰੇ ਦੇ ਵਿੱਚ। ਸ਼ਾਨਦਾਰ ਰੰਗ ਤੇ ਸ਼ਾਨਦਾਰ ਡਿਜ਼ਾਈਨਿੰਗ, ਬਿਲਕੁਲ ਵਿਆਹ ਸ਼ਾਦੀਆਂ ਦੀ ਕੁਆਲਿਟੀ ਹੈ ਜੀ ਇਹ। ਫੈਂਸੀ ਕੁਆਲਿਟੀ ਹੈ ਜੀ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ। 850 ਦਾ ਸੂਟ ਹੈਗਾ ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ।
ਰੰਗ ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਵਧੀਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ ਜੀ। ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਸੂਟ ਖਰੀਦਣ ਵਾਸਤੇ Bhraava Di Hatti ਦੇ ਉੱਤੇ ਜੀ ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ। ਦੇਖੋ, ਸਾਰਾ ਨਵਾਂ ਕੱਪੜਾ ਜੀ, ਵਿਚਿੱਤਰਾ ਸਿਲਕ ਕੱਪੜੇ ਦੇ ਉੱਤੇ ਸਾਰਾ ਜੀ ਇਹ। ਦੁਪੱਟਾ ਵੀ ਪੂਰਾ ਭਾਰੀ ਲੱਗਿਆ ਹੋਇਆ ਨਾਲ ਇਹਦੇ। ਸਿਰਫ 850 ਦੇ ਵਿੱਚ, 850 ਦੇ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ, ਨਾਲ ਭਾਰੀ ਦੁਪੱਟਾ ਪੂਰਾ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਸਾਰੇ ਇਹਦੇ ਵਿੱਚ ਆਏ ਹੋਏ। 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਡਿਜ਼ਾਈਨ ਦੇਖੋ ਜੀ, ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਮਾਲ, ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ। 850 ਦੇ ਵਿੱਚ, 850 ਰੁਪਏ ਦੇ ਵਿੱਚ ਫੈਂਸੀ ਸੂਟ। ਧਮਾਕਾ ਸੇਲ, ਸਪੈਸ਼ਲ ਸੇਲ ਚੱਲ ਰਹੀ ਹੈ ਜੀ। ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਧਮਾਕਾ ਸੇਲ ਚੱਲ ਰਹੀ ਹੈ ਜੀ ਇਹ।
ਰੰਗ ਲਾਈਟ ਵੀ ਮਿਲ ਜਾਣਗੇ, ਡਾਰਕ ਮਿਲ ਜਾਣਗੇ ਸਾਰੇ ਇਹਦੇ ਵਿੱਚ, ਕਲਰ ਚਾਰਟ ਸਾਰੇ ਮਿਲ ਜਾਣਗੇ ਜੀ। ਫੈਂਸੀ ਫੈਂਸੀ ਸੂਟ, ਰੇਟ ਸਿਰਫ 850 ਰੁਪਏ 'ਚ ਜੀ। Bhraava Di Hatti, Bhraava Di Hatti ਹੈ ਜੀ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ ਦੇ ਵਿੱਚ। ਆ ਦੇਖੋ, ਲਾਈਟ ਕਲਰ ਵੀ ਮਿਲ ਜਾਣਗੇ ਇਹਦੇ ਵਿੱਚ।
ਕਲਰ ਲਾਈਟ ਵੀ ਆ ਗਏ, ਡਾਰਕ ਵੀ ਆ ਗਏ, ਕਲਰ ਸਾਰੇ ਆ ਗਏ ਇਹਦੇ ਵਿੱਚ। ਲਾਈਟ ਡਾਰਕ ਕਲਰਾਂ ਦੇ ਵਿੱਚ ਮਾਲ, ਸਾਰੇ ਰੰਗ ਸ਼ਾਨਦਾਰ ਰੰਗ। ਲਾਈਟ ਤੇ ਡਾਰਕ ਰੰਗ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਸਾਰੇ ਰੰਗ। ਸਿਆਣਿਆਂ ਵਾਲੇ ਵੀ ਆ ਗਏ ਜੀ, ਬਜ਼ੁਰਗਾਂ ਵਾਲੇ ਵੀ ਆ ਗਏ ਇਹਦੇ ਵਿੱਚ ਕਲਰ। ਪੂਰੇ ਫੈਂਸੀ ਕਲਰ ਜੀ, ਦੁਪੱਟੇ ਪੂਰੇ ਫੈਂਸੀ ਲੱਗੇ ਹੋਏ ਜੀ ਨਾਲ। ਸਿਰਫ 850 ਦੇ ਵਿੱਚ ਜੀ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ 850 ਦੇ ਵਿੱਚ ਫੈਂਸੀ ਸੂਟਾਂ ਦਾ ਸੇਲ ਮੇਲਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਜੀ ਫੈਂਸੀ ਸੂਟ ਸਿਰਫ 850 ਰੁਪਏ ਦੇ ਵਿੱਚ। Bhraava Di Hatti, bus stand road, Maur Mandi ਹੈ ਜੀ। ਸਸਤਾ ਤੇ ਵਧੀਆ ਕੱਪੜਾ ਲੈਣ ਲਈ ਪਹੁੰਚੋ Bhraava Di Hatti, bus stand road, Maur Mandi.